ਬਟਾਲਾ 'ਚ ਇੱਕ ਸਿਰਫਿਰੇ ਨੇ ਇੱਕ ਮਕੈਨਿਕ ਦੇ ਮੂੰਹ 'ਚ ਸਿਰਫ ਇਸ ਗੱਲ ਤੇ ਗੋਲੀ ਮਾਰ ਦਿੱਤੀ ਕਿਉਂਕਿ ਮਕੈਨਿਕ ਦੇ ਕੋਲ ਉਸ ਦੀ ਗੱਡੀ ਠੀਕ ਕਰਨ ਲਈ ਸਮਾਂ ਨਹੀਂ ਸੀ। ਇਹ ਘਟਨਾ ਬਟਾਲਾ ਵਿੱਚ ਜਲੰਧਰ ਰੋਡ ਤੇ ਸਥਿਤ ਗੁਰੂ ਨਾਨਕ ਵਰਕਸ਼ਾਪ ਵਿੱਚ ਘਟੀ। ਮੌਕੇ ਤੇ ਮੌਜੂਦ ਹਰਜੀਤ ਸਿੰਘ ਮੁਤਾਬਕ ਉਕਤ ਵਿਅਕਤੀ ਨੇ ਫੋਨ ਤੇ ਗੱਲ ਕਰ ਰਹੇ ਮਨੋਹਰ ਸਿੰਘ ਨੂੰ ਗੱਡੀ ਠੀਕ ਕਰਨ ਨੂੰ ਕਿਹਾ ਤਾਂ ਮਨੋਹਰ ਸਿੰਘ ਨੇ ਮੋਬਾਈਲ ਫੋਨ ਤੇ ਰੁੱਝੇ ਹੋਣ ਦੀ ਗੱਲ ਕਹੀ, ਜਿਸ ਤੇ ਤੈਸ਼ ਵਿੱਚ ਆਏ ਵਿਅਕਤੀ ਨੇ ਮਨੋਹਰ ਸਿੰਘ ਦੇ ਮੂੰਹ ਵਿੱਚ ਗੋਲੀ ਮਾਰ ਦਿੱਤੀ।
ਪਹਿਲਾਂ ਤੇ ਦੂਸਰੇ ਬੰਦੇ ਨੇ ਕਹਿ ਰਿਹਾ ਸੀ ਵੀ ਤੂੰ ਬਿੱਲਾ ਮੈਂ, ਉਹ ਕਹਿੰਦਾ ਨਹੀਂ ਮੈਂ ਨਹੀਂ ਬਿੱਲਾ ਹੈਗਾ। ਵੀ ਤੀਜੇ ਬੰਦੇ ਨੇ ਕਿਹਾ ਤੂੰ ਬਿੱਲਾ ਮੈਂ, ਇੱਥੇ ਪਿਸਤੌਲ ਰੱਖ ਕੇ ਕਹਿੰਦਾ ਨਹੀਂ ਮੈਂ ਵੀ ਬਿੱਲਾ ਨਹੀਂ ਹੈਗਾ। ਤੇ ਫਿਰ ਇਹਨੂੰ ਕਿਹਾ, ਫੋਨ ਤੇ ਗੱਲ ਕਰਦਾ ਪਿਆ ਜਿਹਦੇ ਗੋਲੀ ਵੱਜੀ ਹੈ, ਫੋਨ ਤੇ ਗੱਲ ਕਰਦਾ ਪਿਆ ਤੂੰ ਬਿੱਲਾ ਮੈਂ, ਉਹ ਗੱਲ ਕਰਦਾ ਕਰਦਾ ਉਹਨਾਂ ਨੂੰ ਉਹਨੇ ਗੋਲੀ ਮਾਰਤੀ ਮੂੰਹ ਦੇ ਵਿੱਚ।
ਘਟਨਾ ਦੀ ਸੂਚਨਾ ਤੁਰੰਤ ਪੁਲਿਸ ਸਟੇਸ਼ਨ ਨੂੰ ਦਿੱਤੀ ਗਈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਜਗਜੀਤ ਸਿੰਘ ਨਾਮ ਦੇ ਦੋਸ਼ੀ ਨੂੰ ਕਾਬੂ ਕਰ ਲਿਆ। ਬਟਾਲੇ ਦੇ ਐਸਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਦੋਸ਼ੀ ਖਿਲਾਫ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ ਹੈ।
ਉਸ ਨੂੰ ਕਾਰ ਦੇ ਵਿੱਚ ਜਗਜੀਤ ਸਿੰਘ ਨੂੰ ਕਾਬੂ ਕਰ ਲਿਆ ਹੈ ਔਰ ਉਸ ਦੇ ਖਿਲਾਫ 307 ਦਾ ਕੇਸ ਰਜਿਸਟਰ ਕਰਕੇ ਗ੍ਰਿਫਤਾਰੀ ਪਾ ਦਿੱਤੀ ਹੈ।
ਇਸ ਘਟਨਾ ਵਿੱਚ ਜ਼ਖਮੀ ਮਨੋਹਰ ਸਿੰਘ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ, ਪਰ ਬਿਨਾਂ ਕਿਸੇ ਗੱਲ ਦੇ ਗੁੱਸੇ ਵਿੱਚ ਚਲਾਈ ਗਈ ਇਸ ਗੋਲੀ ਦੀ ਪੂਰੇ ਇਲਾਕੇ ਵਿੱਚ ਚਰਚਾ ਹੈ, ਕਿਉਂਕਿ ਜਗਜੀਤ ਸਿੰਘ ਦੇ ਗੁੱਸੇ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ ਅਤੇ ਮਨੋਹਰ ਸਿੰਘ ਨਾਮ ਦਾ ਬੇਕਸੂਰ ਮਕੈਨਿਕ ਹੁਣ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਤੇ ਮੌਤ ਵਿਚਕਾਰ ਜੂਝ ਰਿਹਾ ਹੈ। Bureau report, Jagbani.